ਤਾਂ ਅਮਰੀਕਾ ਦੀ ਅਰਥ ਵਿਵਸਥਾ ਅਤੇ ਡੋਨਾਲਡ ਟਰੰਪ ਵੱਲੋਂ ਲਗਾਏ ਗਏ ਟੈਰਿਫ ਦੇ ਨਾਲ ਜੁੜੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਇਸ ਟੈਰਿਫ ਨੂੰ ਲੈ ਕੇ ਇੱਕ ਮਤਾ ਹੈ ਜਿਹੜਾ ਉਹ ਖਾਰਜ ਕਰ ਦਿੱਤਾ ਗਿਆ ਹੈ। ਅਮਰੀਕਾ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਟਰੰਪ ਟੈਰਿਫ ਖਤਮ ਕਰਨ ਦਾ ਮਤਾ ਹੈ ਜਿਹੜਾ ਉਹ ਖਾਰਜ ਕਰ ਦਿੱਤਾ ਗਿਆ ਹੈ। ਅਮਰੀਕੀ ਅਰਥ ਵਿਵਸਥਾ ਵਿੱਚ ਪਹਿਲੀ ਵਾਰ ਭਾਰੀ ਗਿਰਾਵਟ ਦਰਜ ਕੀਤੀ ਗਈ ਹੈ। ਤਾਂ ਸੰਸਦ ਦੇ ਉੱਚ ਸਦਨ ਸੀਨੇਟ ਨੇ ਇਸ ਮਤੇ ਨੂੰ ਖਾਰਜ ਕੀਤਾ ਹੈ। ਚੀਨ ਦੇ ਵਿੱਚ ਟਰੰਪ ਟੈਰਿਫ ਕਾਰਨ ਕਾਰਖਾਨੇ ਨੇ ਜਿਹੜੇ ਉਹ ਬੰਦ ਹੋ ਰਹੇ ਨੇ। 3 ਸਾਲਾਂ ਵਿੱਚ ਅਮਰੀਕੀ ਅਰਥ ਵਿਵਸਥਾ ਵਿੱਚ ਪਹਿਲੀ ਵਾਰ ਵੱਡੀ ਗਿਰਾਵਟ ਆਉਣ ਤੋਂ ਬਾਅਦ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਟੈਰਿਫ ਨੂੰ ਖਤਮ ਕਰਨ ਦੀ ਇੱਕ ਕੋਸ਼ਿਸ਼ ਨੂੰ ਸੰਸਦ ਦੇ ਉੱਚ ਸਦਨ ਸੀਨੇਟ ਨੇ ਖਾਰਜ ਕਰ ਦਿੱਤਾ ਹੈ। ਇਸ ਮਤੇ ਤੇ ਪਹਿਲੀ ਵਾਰ 49-49 ਵੋਟਾਂ ਪਈਆਂ। ਇਸ ਵਿੱਚ ਤਿੰਨ ਰਿਪਬਲਿਕਨ ਸੈਨੇਟਰਾਂ ਨੇ ਡੈਮੋਕ੍ਰੇਟਿਕਸ ਦਾ ਸਾਥ ਦਿੱਤਾ। ਬਾਅਦ ਦੀ ਕਿਸੇ ਤਰੀਕ ਉੱਤੇ ਮਤੇ ਦੇ ਸਮਰਥਨ ਵਿੱਚ ਸੈਨੇਟਰਾਂ ਦੇ ਜੁਟਣ ਦੇ ਖਦਸ਼ੇ ਨਾਲ ਸਦਨ ਦੇ ਬਹੁਮਤ ਦੇ ਨੇਤਾ ਜਾਨ ਥੂਨ ਨੇ ਉਪ ਰਾਸ਼ਟਰਪਤੀ ਜੇਡੀ ਵਾਂਸ ਨੂੰ ਸੱਦਿਆ। ਅਸਲ ਵਿੱਚ ਸੀਨੇਟ ਵਿੱਚ ਰਿਪਬਲਿਕਨ ਪਾਰਟੀ ਕੋਲ ਮੌਜੂਦਾ ਸਮੇਂ 53-47 ਦਾ ਬਹੁਮਤ ਹੈ, ਪਰ ਬੁੱਧਵਾਰ ਨੂੰ ਦੋ ਸੰਭਾਵੀ ਸਮਰਥਕਾਂ ਦੇ ਗੈਰ ਹਾਜ਼ਰ ਰਹਿਣ ਕਾਰਨ ਇਹ ਸਪਸ਼ਟ ਸੀ ਕਿ ਬਾਅਦ ਦੀ ਕਿਸੇ ਤਰੀਕ ਤੇ ਇਹ ਪਾਸ ਹੋ ਸਕਦਾ ਹੈ। ਇਸ ਲਈ ਥੂਨ ਦੇ ਮਤੇ ਤੇ ਦੂਜੀ ਵਾਰ ਵੋਟਾਂ ਪਾਈਆਂ ਗਈਆਂ, ਜਿਸ ਨਾਲ ਮਤਾ 50-49 ਦੇ ਬਹੁਮਤ ਨਾਲ ਖਾਰਜ ਹੋ ਗਿਆ। ਤਾਂ ਚੀਨ ਦੇ ਵਿੱਚ ਟਰੰਪ ਟੈਰਿਫ ਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ। ਚੀਨ ਤੋਂ ਦਰਾਮਦ ਤੇ ਭਾਰੀ ਅਮਰੀਕੀ ਟੈਰਿਫ ਦੇ ਕਾਰਨ ਕਾਰਖਾਨੇ ਨੇ ਜਿਹੜੇ ਉਹ ਬੰਦ ਹੋਣ ਨਾਲ ਲੱਖਾਂ ਚੀਨੀ ਕਿਰਤੀਆਂ ਵਿੱਚ ਨਾਰਾਜ਼ਗੀ ਵੱਧ ਰਹੀ ਹੈ। ਤਨਖਾਹ ਨਾ ਮਿਲਣ ਕਾਰਨ ਪੂਰੇ ਚੀਨ ਵਿੱਚ ਕਿਰਤੀਆਂ ਦੇ ਵਿਰੋਧ ਪ੍ਰਦਰਸ਼ਨਾਂ ਵਿੱਚ ਵਾਧਾ ਹੋਇਆ ਹੈ। ਅਮਰੀਕੀ ਟੈਰਿਫ ਦੇ ਕਾਰਨ ਬੰਦ ਹੋ ਰਹੇ ਕਾਰਖਾਨਿਆਂ ਦੇ ਕਿਰਤੀ ਛਾਂਟੀ ਦਾ ਵਿਰੋਧ ਕਰ ਰਹੇ ਹਨ ਅਤੇ ਇੱਕ ਅੰਦਾਜ਼ੇ ਅਨੁਸਾਰ ਚੀਨ ਦੇ ਵੱਖ-ਵੱਖ ਖੇਤਰਾਂ ਵਿੱਚ ਘੱਟੋ ਘੱਟ 1.6 ਕਰੋੜ ਨੌਕਰੀਆਂ ਨੇ ਜਿਹੜੀਆਂ ਉਹ ਖਤਰੇ ਵਿੱਚ ਨੇ। ਤਾਂ ਦੂਜੇ ਪਾਸੇ ਟਰੰਪ ਦੇ ਟੈਰਿਫ ਨੂੰ ਲੈ ਕੇ ਇੱਕ ਮਤਾ ਹੈ ਜਿਹੜਾ ਉਹ ਸਦਨ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਜਿਸ ਦੇ ਉੱਤੇ ਹੁਣ ਵੱਡਾ ਫੈਸਲਾ ਆਇਆ ਹੈ ਅਤੇ ਸੀਨੇਟ ਦੇ ਵਿੱਚੋਂ ਇਹ ਮਤਾ ਹੈ ਜਿਹੜਾ ਉਹ ਖਾਰਜ ਕਰ ਦਿੱਤਾ ਗਿਆ ਹੈ। ਤਾਂ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਵਿੱਚ ਅਮਰੀਕੀ ਅਰਥ ਵਿਵਸਥਾ ਵਿੱਚ ਹੋਰ ਕਿਹੜੀ ਉਥਲ-ਪੁਥਲ ਹੁੰਦੀ ਹੈ।